ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝੱਕ ਕਰੋ।
ਆਪਣੀ ਰਾਖੀ ਆਪ ਕਰੋ।
ਰੇਤਾ ਚੋਰੀ ਕਰਾਉਣ ਵਾਲਾ ਭਗਵੰਤ ਮਾਨ ਤੇ ਲਾਲਜੀਤ ਭੁੱਲਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੇਤਾ ਚੋਰੀ ਕਰਾਉਣ ਵਾਲਾ ਭਗਵੰਤ ਮਾਨ ਤੇ ਲਾਲਜੀਤ ਭੁੱਲਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਨ੍ਹ ਬਚਾਓ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੰਨ੍ਹ ਬਚਾਓ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝੱਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝੱਕ ਕਰੋ।
ਆਪਣੀ ਰਾਖੀ ਆਪ ਕਰੋ।
ਲੋਕਾਂ ਦੀ ਚਾਂਦੀ ਵਰਗੀ ਰੇਤਾ ਨਹੀਂ ਲੁੱਟਣ ਦਿਆਂਗੇ।
ਨਹੀਂ ਲੁੱਟਣ ਦਿਆਂਗੇ, ਨਹੀਂ ਲੁੱਟਣ ਦਿਆਂਗੇ।
ਪੁਲਿਸ ਦਾ, ਸਰਕਾਰ ਦਾ ਹਰ ਤਸ਼ੱਦਦ ਸਹਿਣ ਲਈ ਤਿਆਰ ਖੜ੍ਹੇ ਆ।
ਤਿਆਰ ਖੜ੍ਹੇ ਆ, ਤਿਆਰ ਖੜ੍ਹੇ ਆ।
ਪੁਲਿਸ ਦਾ ਹਰ ਤਸ਼ੱਦਦ, ਸਰਕਾਰ ਦਾ ਹਰ ਤਸ਼ੱਦਦ ਸਹਿਣ ਲਈ ਤਿਆਰ ਖੜ੍ਹੇ ਆ।
ਤਿਆਰ ਖੜ੍ਹੇ ਆ, ਤਿਆਰ ਖੜ੍ਹੇ ਆ।
ਹੱਕਾਂ ਲਈ ਜੋ ਲੜਦੇ ਲੋਕ,
ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਜਮਾ ਕੇ ਵੇਖਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਆਹ ਫੋਟੋਆਂ ਇੱਕ ਵਾਰ ਚਿਹਰੇ ਵਿਖਾ ਦਿਓ। ਇਹ ਬਦਲਾਅ ਵਾਲੇ ਚਿਹਰੇ ਆ ਜਿਹੜੇ ਬਦਲੇ ਦੇ ਤੌਰ ਤੇ ਕੰਮ ਕਰ ਰਹੇ ਆ। ਐਸ ਬੰਨ੍ਹ ਦੇ ਉੱਤੇ ਲਾਲਜੀਤ ਜੀ ਭੁੱਲਰ ਮੋਢੇ ਦੇ ਉੱਤੇ ਤੋੜਾ ਰੱਖ ਕੇ ਬੰਨ੍ਹ ਨੂੰ ਬਚਾਉਣ ਲਈ ਲੱਗੇ ਰਹੇ ਆ 2023 ਦੇ ਵਿੱਚ। ਅਸੀਂ ਅੱਜ ਛੋਟੇ ਵੀਰ ਨੂੰ ਪੁੱਛਣਾ ਚਾਹੁੰਦੇ ਆ ਵੀ ਜਦੋਂ ਹੁਣ 25 ਚ ਜਾਂ 26 ਚ ਜਦੋਂ ਵੀ ਕੁਦਰਤ ਨੇ ਫੇਰ ਇਹ ਪਾਣੀ ਲਿਆਂਦਾ ਤੇ ਆਹ ਬੰਨ੍ਹ ਟੁੱਟਾ, ਤੂੰ ਵੀਰਿਆ ਕਿਹੜੇ ਮੋਢੇ ਤੇ ਰੱਖ ਕੇ ਤੋੜਾ ਤੇ ਇੱਥੇ ਸੇਵਾ ਕਰੇਂਗਾ? ਕਿਹੜੇ ਮੋਢੇ ਤੇ ਤੇਰੇ ਤੋੜਾ ਹੋਊਗਾ? ਤੇ ਜਿਹੜੇ ਇਹ ਭਗਵੰਤ ਮਾਨ ਜੀ ਕਹਿ ਰਹੇ ਆਮ ਘਰ ਦਾ ਬੱਚਾ ਵਾ, ਆਮ ਘਰ ਦਾ ਬੱਚਾ, ਤੇ ਫਿਰ ਆਮ ਲੋਕਾਂ ਨੂੰ ਰੇਤਾ ਕੱਢਣ ਦਾ ਕਿਉਂ ਨਹੀਂ ਹੱਕ? ਲੁਧਿਆਣੇ ਤੋਂ ਆ ਕੇ ਚੌਧਰੀ ਇੱਥੇ ਰੇਤਾ ਦੇ ਕਿਉਂ ਕਾਬਜ਼ ਹੋਏ ਆ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ? ਐਸ ਕਰਕੇ ਸੰਗਤ ਨੂੰ ਕਹਿਣਾ ਚਾਹੁੰਦੇ ਆ ਵੀ ਜਦੋਂ ਕਿਤੇ ਹੜ੍ਹ ਆਇਆ, ਉਦੋਂ ਸਾਡੇ ਵੀਰਾਂ ਨੇ ਵੱਡੇ ਵੱਡੇ ਰੁੱਖ ਵੱਢ ਵੱਢ ਕੇ ਬੰਨ੍ਹ ਬੰਨ੍ਹਣ ਲਈ ਸੁੱਟ ਦੇਣੇ ਆ। ਅਚਾਰ ਦੀਆਂ ਕਿਸੇ ਨੇ ਪੰਡਾਂ ਲੈ ਕੇ ਤੁਰੇ ਹੋਣੇ, ਕਿਸੇ ਰਾਸ਼ਨ ਲੈ ਕੇ, ਬਿਸਕੁਟ, ਰਸ ਲੈ ਕੇ ਤੁਰੇ ਹੋਣੇ ਆ, ਪਾਣੀ ਦੀਆਂ ਬੋਤਲਾਂ ਲੈ ਕੇ ਤੁਰੀਆਂ ਹੋਣੀਆਂ। ਕਿਉਂ ਨਾ ਬੰਨ੍ਹ ਬਚਾਉਣ ਵਾਸਤੇ ਹੀ ਲੜਿਆ ਜਾਵੇ? ਅੱਜ ਲੋੜਵੰਦੀ ਆ ਬੰਨ੍ਹ ਬਚਾਉਣ ਦੀ ਕਿ ਨਹੀਂ ਲੋੜ ਬਚਾਉਣ ਦੀ? ਇਹ ਗੱਲ ਜਿਹੜੀ ਉਹ ਸਾਫ਼ ਤੌਰ ਤੇ ਦੱਸ ਦਿਓ ਜੇ ਕਮੈਂਟਾਂ ਦੇ ਵਿੱਚ। ਔਰ ਸਾਰੇ ਲੋਕਾਂ ਨੂੰ ਅਪੀਲ ਵਾ ਵੀ ਪ੍ਰੋਗਰਾਮ ਬਣ ਗਿਆ, 20 ਤਰੀਕ ਨੂੰ ਡੀਐਸਪੀ ਪੱਟੀ ਧਰਨਾ ਲੱਗੂਗਾ। ਹਜ਼ਾਰਾਂ ਦੀ ਗਿਣਤੀ ਵਿੱਚ ਮਾਵਾਂ, ਭੈਣਾਂ ਤੇ ਸੰਗਤਾਂ ਟਰਾਲੀਆਂ ਤੇ ਚੜ੍ਹ ਕੇ ਜਾਣਗੀਆਂ। ਉਸ ਤੋਂ ਬਾਅਦ ਜੇ ਨਹੀਂ, ਜਿਹੜਿਆਂ ਗੁੰਡਿਆਂ ਨੇ ਉਦਣ ਸਾਡੇ ਬਜ਼ੁਰਗਾਂ ਦੇ ਉੱਤੇ ਵਾਰ ਕੀਤੇ ਆ, ਖਿੱਚਾ ਧੋਈ ਕੀਤੀ ਆ, ਉਹਨਾਂ ਤੇ ਪਰਚੇ ਦਰਜ ਕਰਕੇ ਰਿਟ ਨਹੀਂ ਪਈ ਜਾਂਦੀ, ਤੇ ਫਿਰ 21 ਨੂੰ ਡੀਸੀ ਤੇ ਐਸਪੀ ਦਫ਼ਤਰ ਤਰਨਤਾਰਨ, ਨਾ ਸਾਡੇ ਤੋਂ ਦਫ਼ਤਰ ਪਹੁੰਚਾ ਸਕਣਗੇ, ਘੇਰਾਂਗੇ, ਤੇ ਨਾ ਸਾਡੇ ਤੋਂ ਰੋਡ ਪਹੁੰਚਾ ਸਕਣਗੇ। ਭਗਵੰਤ ਮਾਨ ਜੀ, ਲਾਲਜੀਤ ਭੁੱਲਰ ਜੀ, ਤੁਹਾਡੇ ਪਾਲੇ 'ਚ ਗੇਂਦ ਵਾ ਅਜੇ ਵੀ। ਮੌਕਾ ਜੇ ਸਮਝੋ, ਸਰਕਾਰਾਂ ਹੁੰਦੀਆਂ ਲੋਕਾਂ ਦੀਆਂ ਚੁਣੀਆਂ, ਲੋਕਾਂ ਲਈ ਕੰਮ ਕਰਨਾ ਹੁੰਦਾ। ਤੁਸੀਂ ਲੋਕਾਂ ਤੋਂ ਵੋਟਾਂ ਲੈ ਕੇ ਕਾਰਪੋਰੇਟਰਾਂ ਲਈ ਕੰਮ ਕਰ ਰਹੇ ਜੇ।
ਰੇਤਾ ਚੋਰਾਂ ਲਈ ਕੰਮ ਕਰ ਰਹੇ ਜੇ। ਇੱਕੋ ਏਮ ਤੁਹਾਡਾ ਰਹਿ ਗਿਆ ਵੀ ਰੇਤਾ ਚੋਰੀ ਕਿਵੇਂ ਕਰਾਉਣੀ ਤੇ ਭਾਰਤ ਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਲੋਕਾਂ ਤੋਂ ਕਿਵੇਂ ਖੋਹ ਕੇ ਆਪਣੇ ਆਕਾਵਾਂ ਨੂੰ ਦੇਣੀਆਂ। ਪਰ ਇਹ ਪੰਜਾਬ ਦੇ ਲੋਕ ਵਾ, ਇਸ ਧਰਤੀ ਦੇ ਲੋਕਾਂ ਨੇ ਕਦੀ ਵੀ ਕਿਸੇ ਅਬਦਾਲੀ ਦੀ, ਕਿਸੇ ਦੁਰਾਨੀ ਦੀ, ਕਿਸੇ ਔਰੰਗਜ਼ੇਬ ਦੀ ਕਦੀ ਟੈ ਨਹੀਂ ਮੰਨੀ। ਹਮੇਸ਼ਾ ਹੀ ਅੜ ਕੇ ਰਹੇ ਆ, ਛਾਤੀਆਂ ਡਾਹ ਕੇ ਆਪਣੀਆਂ ਛਾਤੀਆਂ 'ਚ ਖੰਜਰ ਖਾਧੇ ਆ ਤੇ ਅੱਜ ਵੀ ਉਹਨਾਂ ਦਾ ਹੀ ਖੂਨ ਤਿਆਰ ਬਰ ਤਿਆਰ ਵਾ। ਸੋ ਅਸੀਂ ਕਹਿੰਦੇ ਆ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਲੜਨ ਵਾਲੇ ਲੋਕ ਵਾਂ। ਜਿੰਨੇ ਮਰਜ਼ੀ ਜੇਲ੍ਹਾਂ ਦੇ ਬੂਹੇ ਖੋਲ੍ਹ ਲਿਓ, ਜੋ ਕਰਨਾ ਕਰ ਲਿਓ। ਰੇਤ ਦੀ ਖੱਡ ਗੈਰ ਕਾਨੂੰਨੀ ਸੀ, ਗੈਰ ਕਾਨੂੰਨੀ ਹੈ ਤੇ ਗੈਰ ਕਾਨੂੰਨੀ ਰਹੇਗੀ। 19 ਮਹੀਨਿਆਂ ਦੇ ਵਿੱਚ ਇੱਕ ਵੀ ਡਾਕੂਮੈਂਟ ਲੀਗਲ ਪੇਸ਼ ਨਹੀਂ ਕਰ ਸਕੇ। ਇੱਥੋਂ ਦੁਨੀਆ ਦੇ ਲੋਕੋ ਇਹ ਸਮਝ ਲਓ ਵੀ ਸਰਕਾਰ ਕੇਂਦਰ ਦੀ ਹੋਵੇ, ਪੰਜਾਬ ਦੀ ਹੋਵੇ, ਕਾਰਪੋਰੇਟਰਾਂ ਤੇ ਚੋਰਾਂ ਦੇ ਹੱਕ 'ਚ ਕਿਵੇਂ ਖੜੀ ਆ। ਸੋ ਅੱਜ ਇਹ ਪੁਤਲਾ ਫੂਕ ਮੁਹਿੰਮ ਪਿੰਡ ਪਿੰਡ ਪੂਰੇ ਹਲਕੇ ਦੇ ਵਿੱਚ ਕਰਾਂਗੇ। ਪੰਜਾਬ ਦੇ ਵਿੱਚ ਜ਼ੋਨ ਪੱਧਰ ਤੇ ਪੁਤਲੇ ਫੂਕੇ ਜਾਣਗੇ। ਸੋ ਆਹ ਜਿਹੜੇ ਉਹ ਯੋਧੇ ਆ ਜਿਨ੍ਹਾਂ ਨੂੰ 15 ਤਰੀਕ ਨੂੰ ਡਾਂਗਾਂ ਨਾਲ ਨਵਾਜਿਆ ਸੀ, ਅੱਜ ਫੇਰ ਖੜੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵੱਡੇ ਹੋਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਰੇਤਾ ਦੇ ਲੁਟੇਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰੇਤਾ ਲੁਟਾਉਣ ਵਾਲਾ ਭਗਵੰਤ ਮਾਨ ਤੇ ਲਾਲਜੀਤ ਭੁੱਲਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰਾਂ ਨਾਲ ਖੜੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਇੱਜ਼ਤ ਰੋਲਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੱਚ ਲਈ ਲੜਨ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ। ਫੇਰੀ ਸੂਈ।
ਹੇਰਾ ਫੇਰੀ ਚੱਕ ਦਿਆਂਗੇ।
ਚੰਗੀ ਜੀ ਕਰ ਲਾ ਭਾਈ।